ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਮੌਨਸੂਨ ਸਪੈਸ਼ਲ ਅਰਬੀ ਦੇ ਪੱਤਿਆਂ ਦੇ ਪਕੌੜੇ, ਜਿਹਨੂੰ ਅਸੀਂ ਪਤੌੜ ਵੀ ਕਹਿੰਦੇ ਆ। ਇਹਦੇ ਪਿੱਛੇ ਜੋ ਤੁਸੀਂ ਇਹ ਮੋਟੇ ਡੰਡਲ ਦੇਖਣ ਦੇ ਹੋ ਨਾ, ਇਹਨੂੰ ਤੁਸੀਂ ਕੱਟ ਲੈਣਾ ਚਾਕੂ ਦੇ ਨਾਲ। ਥੋੜੇ ਫਟ ਵੀ ਜਾਣ ਤੇ ਕੋਈ ਗੱਲ ਨਹੀਂ, ਕਿਉਂਕਿ ਜੇ ਅਸੀਂ ਇਹਨੂੰ ਨਾ ਕੱਟਾਂਗੇ ਤੇ ਗਲੇ ਵਿੱਚ ਖਰਾਸ਼ ਪੈਦਾ ਕਰਨਗੇ, ਜਿਹਦੇ ਨਾਲ ਈਚਿੰਗ ਹੋਏਗੀ। ਨਾਲੇ ਇਹ ਮੋਟੇ ਹੁੰਦੇ ਆ, ਜਦੋਂ ਅਸੀਂ ਇਹਦੇ ਵਿੱਚ ਵੇਸਣ ਲਗਾਉਣਾ, ਇਹਨੂੰ ਫੋਲਡ ਕਰਨਾ ਤੇ ਫੋਲਡ ਨਹੀਂ ਹੋਣਗੇ। ਤਦ ਕਰਕੇ ਇਹਨੂੰ ਕੱਟ ਦੋ ਚੰਗੀ ਤਰ੍ਹਾਂ। ਜੋ ਮੋਟੇ-ਮੋਟੇ ਨਜ਼ਰ ਆ ਰਹੇ, ਇਹਨੂੰ ਸਾਰਿਆਂ ਨੂੰ ਤੁਸੀਂ ਕੱਟ ਦੇਣਾ। ਜੇ ਤੁਹਾਨੂੰ ਪੱਤੇ ਤਾਜ਼ਾ ਮਿਲਣ ਤੇ ਬਹੁਤ ਵਧੀਆ, ਜੋ ਪੱਤੇ ਹਰੇ ਹੋਣੇ ਚਾਹੀਦੇ ਨੇ, ਪੀਲੇ ਨਹੀਂ। ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਤੁਸੀਂ। ਧੋ ਕੇ ਫਿਰ ਸਾਫ਼ ਸੁੱਕੇ ਕੱਪੜੇ ਦੇ ਨਾਲ ਇਹਨੂੰ ਡੈਬ ਡੈਬ ਕਰਕੇ ਚੰਗੀ ਤਰ੍ਹਾਂ ਇਹਨੂੰ ਤੁਸੀਂ ਪੂੰਝ ਲੈਣਾ, ਤਾਂ ਕਿ ਜੋ ਪਾਣੀ ਐਕਸਟਰਾ ਉਹ ਸਾਰਾ ਸਾਫ਼ ਹੋ ਜਾਏ। ਫਿਰ ਇੱਕ ਦੋ ਵਾਰੀ ਤੁਸੀਂ ਇਹਦੇ ਉੱਤੇ ਵੇਲਣ ਚਲਾਉਣਾ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਵੀ ਦਬਾਅ ਨਹੀਂ ਪਾਉਣਾ, ਹਲਕੇ ਹਲਕਾ ਇੱਕ ਦੋ ਵਾਰੀ ਤੁਸੀਂ ਇਹਦੇ ਉੱਤੇ ਵੇਲਣ ਚਲਾ ਲੈਣਾ। ਹੁਣ ਅਸੀਂ ਲਵਾਂਗੇ ਇੱਕ ਮਿਕਸੀ ਦਾ ਜਾਰ, ਇਹਦੇ ਵਿੱਚ ਪਾਵਾਂਗੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਦੋ ਇੰਚ ਅਦਰਕ ਦਾ ਟੁਕੜਾ ਤੇ ਸੱਤ ਤੋਂ ਅੱਠ ਕਲੀਆਂ ਇਹਦੇ 'ਚ ਪਾਵਾਂਗੇ ਅਸੀਂ ਲਸਣ ਦੀਆਂ। ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸੀ ਦੇ ਵਿੱਚ ਅਸੀਂ ਪੀਸ ਲਵਾਂਗੇ, ਦਾ ਪੇਸਟ ਬਣਾ ਲਵਾਂਗੇ। ਹੁਣ ਤੁਸੀਂ ਲੈਣਾ ਦੋ ਕੱਪ ਵੇਸਣ, ਇਹਨੂੰ ਛਾਣ ਕੇ ਲੈਣਾ ਵੇਸਣ ਨੂੰ। ਅਸੀਂ ਦੋ ਕੱਪ ਵੇਸਣ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ ਸਵਾਦ ਅਨੁਸਾਰ ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਫਿਰ ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਸੀਂ ਲਾਲ ਮਿਰਚ। ਲਾਲ ਮਿਰਚ ਥੋੜ੍ਹੀ ਪਾਵਾਂਗੇ ਕਿਉਂਕਿ ਅਸੀਂ ਹਰੀ ਮਿਰਚ ਵੀ ਪਾਈ ਹੋਈ ਹੈ। ਥੋੜ੍ਹੀ ਜਿਹੀ ਹਲਦੀ ਕਲਰ ਵਾਸਤੇ ਬਸ, ਤੇ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਜਿਹਾ ਅਨਾਰਦਾਨਾ, ਪਿਸਿਆ ਹੋਇਆ ਅਨਾਰਦਾਨਾ ਪਾਉਣਾ ਤੁਸੀਂ ਇਹਦੇ ਵਿੱਚ। ਮੈਂ ਦੋ ਚਮਚ ਪਾਏ ਇਹਦੇ ਵਿੱਚ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਸੀਂ ਅਮਚੂਰ ਪਾਊਡਰ, ਤੇ ਜੋ ਅਦਰਕ ਲਸਣ ਦੀ ਅਸੀਂ ਪੇਸਟ ਬਣਾਈ ਸੀ ਉਹਨੂੰ ਇਸ ਨੂੰ ਇਹਦੇ ਵਿੱਚ ਪਾ ਦੇਵਾਂਗੇ ਸਾਰੀ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਇਹਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਇਹਦਾ ਥਿੱਕ ਪੇਸਟ ਬਣਾਉਣਾ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਜਵੈਣ ਵੀ ਪਾ ਸਕਦੇ ਹੋ, ਜਿਹਦੇ ਨਾਲ ਟੇਸਟ ਹੋਰ ਵਧੀਆ ਹੋ ਜਾਏਗਾ ਇਹਦਾ। ਤੇ ਬੈਟਰ ਨਾ ਬਹੁਤ ਜ਼ਿਆਦਾ ਗਾੜ੍ਹਾ ਹੋਣਾ ਚਾਹੀਦਾ ਤੇ ਨਾ ਬਹੁਤ ਜ਼ਿਆਦਾ ਪਤਲਾ, ਤਾਂ ਕਿ ਤੁਸੀਂ ਇਹਨੂੰ ਪੱਤੇ 'ਤੇ ਆਰਾਮ ਨਾਲ ਲਗਾ ਸਕੋ। ਇਹ ਜਿੰਨਾ ਜ਼ਿਆਦਾ ਤੁਸੀਂ ਇਹਨੂੰ ਫੇਂਟੋਗੇ, ਇਹ ਓਨੇ ਹੀ ਕ੍ਰਿਸਪੀ ਬਣਨਗੇ। ਹੁਣ ਤੁਸੀਂ ਇਹਨੂੰ ਵਿਛਾ ਲੈਣਾ, ਜੋ ਡਾਰਕ ਵਾਲੀ ਸਾਈਡ ਆ ਉਹਨੂੰ ਤੁਸੀਂ ਥੱਲੇ ਰੱਖਣਾ ਤੇ ਜੋ ਦੂਸਰਾ ਹਿੱਸਾ ਹੈ ਇਹਨੂੰ ਤੁਸੀਂ ਉੱਪਰ, ਇਹਦੇ ਉੱਤੇ ਅਸੀਂ ਬੈਟਰ ਲਗਾਵਾਂਗੇ। ਅਗਰ ਥੋੜ੍ਹਾ ਬਹੁਤਾ ਪੱਤਾ ਫਟ ਵੀ ਗਿਆ ਤੇ ਕੋਈ ਗੱਲ ਨਹੀਂ, ਇਹਦੇ ਉੱਤੇ ਜਦੋਂ ਬੈਟਰ ਲੱਗੇਗਾ ਸਾਰਾ ਕਵਰ ਹੋ ਜਾਏਗਾ। ਹੁਣ ਇੱਕ ਇੱਕ ਪੱਤੇ 'ਤੇ ਤੁਸੀਂ ਥੋੜ੍ਹਾ ਥੋੜ੍ਹਾ ਬੈਟਰ ਲਗਾਉਣਾ।
ਨਾ ਬਹੁਤ ਜ਼ਿਆਦਾ ਮੋਟਾ ਲਗਾਉਣਾ, ਨਾ ਜਾਂ ਬਹੁਤ ਜ਼ਿਆਦਾ ਪਤਲਾ ਲਗਾਉਣਾ। ਅਸੀਂ ਪੰਜ ਪੰਜ ਪੱਤੇ ਲਏ ਆ, ਪੰਜ ਪੰਜ ਦਾ ਅਸੀਂ ਪੇਅਰ ਬਣਾ ਲਵਾਂਗੇ ਇਹਨੂੰ ਚੰਗੀ ਤਰ੍ਹਾਂ। ਬਹੁਤ ਜ਼ਿਆਦਾ ਵੀ ਨਾ ਪੱਤੇ ਲਗਾਉਣਾ, ਜਾਂ ਚਾਰ ਜਾਂ ਪੰਜ ਬਹੁਤ ਹੁੰਦੇ ਨੇ। ਇਹਨੂੰ ਇੱਕ ਇੱਕ ਪੱਤੇ ਨੂੰ ਇਹਦੇ ਉੱਤੇ ਚੰਗੀ ਤਰ੍ਹਾਂ ਲਗਾ ਲੈਣਾ, ਸਾਰੇ ਪਾਸੇ ਕੋਨੇ ਦੇਖ ਕੇ, ਤਾਂ ਕਿ ਚੰਗੀ ਤਰ੍ਹਾਂ ਇਹ ਹੋ ਜਾਏ। ਫਿਰ ਇੱਕ ਸਾਈਡ 'ਤੇ ਇਹਨੂੰ ਬੰਦ ਕਰਕੇ ਇਹਦੇ ਉੱਤੇ ਥੋੜ੍ਹਾ ਜਿਹਾ ਬੈਟਰ ਲਗਾ ਲੈਣਾ, ਤਾਂ ਕਿ ਜਦੋਂ ਅਸੀਂ ਬੰਦ ਕਰੀਏ ਤਾਂ ਇਹ ਖੁੱਲ੍ਹਣ ਨਾ, ਦੋਨੋਂ ਸਾਈਡ 'ਤੇ। ਹੁਣ ਅਸੀਂ ਇਹਨੂੰ ਥੱਲੇ ਦੀ ਸਾਈਡ ਵੀ ਮੋੜ ਲਵਾਂਗੇ ਚੰਗੀ ਤਰ੍ਹਾਂ। ਇਹਦੇ ਉੱਤੇ ਵੀ ਤੁਸੀਂ ਪੇਸਟ ਲਗਾ ਲੈਣਾ ਥੋੜ੍ਹਾ ਥੋੜ੍ਹਾ, ਬਹੁਤ ਜ਼ਿਆਦਾ ਨਹੀਂ ਲਗਾਉਣਾ। ਫਿਰ ਇਹਨੂੰ ਆਰਾਮ ਨਾਲ ਦੋਨੋਂ ਸਾਈਡ ਤੋਂ ਫੜ ਕੇ ਹੌਲੀ ਹੌਲੀ ਇਹਨੂੰ ਫੋਲਡ ਕਰਨਾ, ਆਰਾਮ ਨਾਲ ਹਲਕੇ ਹੱਥਾਂ ਨਾਲ ਕਰਨਾ ਤਾਂ ਕਿ ਇਹਨੂੰ ਇਹ ਫਟੇ ਨਾ। ਇਹ ਦੇਖੋ, ਇਹ ਸਾਡਾ ਇੱਕ ਰੋਲ ਬਣ ਕੇ ਤਿਆਰ ਹੋ ਗਿਆ। ਇਸੇ ਤਰ੍ਹਾਂ ਹੀ ਮੈਂ ਦੂਸਰਾ ਰੋਲ ਵੀ ਬਣਾ ਲਿਆ। ਦੋਨੋਂ ਰੈਡੀ ਨੇ। ਹੁਣ ਅਸੀਂ ਇਹਨੂੰ ਸਟੀਮ ਕਰਾਂਗੇ, ਜਿਹਦੇ ਲਈ ਮੈਂ ਇੱਕ ਲਈ ਹੈ ਇੱਕ ਕੜਾਈ। ਕੜਾਈ ਦੇ ਵਿੱਚ ਤੁਸੀਂ ਇੱਕ ਗਲਾਸ ਪਾਣੀ ਪਾ ਲੈਣਾ। ਇਹਦੇ ਉੱਤੇ ਕੋਈ ਵੀ ਤੁਸੀਂ ਛੰਨੀ ਰੱਖ ਲੈਣੀ ਹੈ। ਜੇ ਤੁਹਾਡੇ ਕੋਲ ਸਟੀਮਰ ਹੈਗਾ ਤਾਂ ਤੁਸੀਂ ਉਹਦੇ ਵਿੱਚ ਇਹਨੂੰ ਕਰ ਸਕਦੇ ਹੋ। ਅਤੇ ਛੰਨੀ ਦੇ ਉੱਤੇ ਮੈਂ ਥੋੜ੍ਹਾ ਜਿਹਾ ਤੇਲ ਲਗਾ ਲਿਆ ਤਾਂ ਕਿ ਇਹ ਥੱਲੇ ਚਿਪਕ ਨਾ ਜਾਣ। ਹੁਣ ਦੋਨੋਂ ਨੂੰ ਜੋ ਰੋਲ ਬਣਾਏ ਇਹਦੇ ਉੱਤੇ ਵੀ ਰੱਖ ਦੇਣਾ ਅਤੇ ਇਹਨੂੰ ਉੱਤੋਂ ਕਵਰ ਕਰ ਦੇਣਾ ਅਤੇ ਇਹਨੂੰ ਦਸ ਤੋਂ ਪੰਦਰਾਂ ਮਿੰਟ ਲਈ ਲੋ ਫਲੇਮ 'ਤੇ ਸਟੀਮ ਕਰਨਾ ਤੁਸੀਂ। ਇਹ ਦੇਖੋ, ਸਾਡੇ ਰੋਲ ਪੱਕ ਕੇ ਰੈਡੀ ਨੇ। ਹੁਣ ਅੱਧੇ ਘੰਟੇ ਵਾਸਤੇ ਤੁਸੀਂ ਇਹਨੂੰ ਪਲੇਟ ਵਿੱਚ ਪਾ ਕੇ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਅਸੀਂ ਇਹਦੇ ਪੀਸਿਸ ਕੱਟਾਂਗੇ ਛੋਟੇ ਛੋਟੇ। ਤੁਸੀਂ ਚਾਹੋ ਤਾਂ ਇਹਨੂੰ ਸ਼ੈਲੋ ਫਰਾਈ ਕਰਨਾ ਤੇ ਸ਼ੈਲੋ ਫਰਾਈ ਕਰ ਸਕਦੇ ਹੋ, ਨਹੀਂ ਤੇ ਤੁਸੀਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ। ਮੈਂ ਇਹਨੂੰ ਸ਼ੈਲੋ ਫਰਾਈ ਕਰ ਰਹੀ ਹਾਂ। ਤੁਸੀਂ ਦੋਨੋਂ ਸਾਈਡ ਇਹਨੂੰ ਕ੍ਰਿਸਪੀ ਹੋਣ ਤੱਕ ਫਰਾਈ ਕਰਨਾ ਚੰਗੀ ਤਰ੍ਹਾਂ, ਤਾਂ ਕਿ ਇਹ ਪੱਕ ਜਾਣ ਅੰਦਰ ਤੱਕ। ਤੇ ਇਹ ਦੇਖੋ, ਸਾਡੇ ਅਰਬੀ ਦੇ ਪੱਤਿਆਂ ਦੇ ਪਤੌੜ ਜਾਂ ਪਕੌੜੇ ਬਣ ਕੇ ਤਿਆਰ ਨੇ। ਤੁਸੀਂ ਇਹਨੂੰ ਗਰਮਾ ਗਰਮ ਸਰਵ ਕਰੋ, ਦਾਲ ਦੇ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰਾ ਇਹ ਰੈਸਪੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।